ਆਖਾਂ ਪੁੱਤ ਮਾਮੂ ਕਹਿੰਦਾ ਜਦੋਂ ਲਖਵਿੰਦਰ ਐਂ ਲੱਗ ਕਰਦਾ ਜਿਵੇਂ ਰੱਬ ਨੇ ਮਾਮੂ ਕਹਿਤਾ ਹੋਵੇ। ਪਾਪਾ ਨੂੰ ਕੀ ਹੋ ਗਿਆ ਸੀ?
ਉਹ ਵੀਰੇ ਜਦੋਂ ਇਹ ਹੋਏ ਸੀ ਤੇ ਉਹ ਜਦੋਂ ਪਤਾ ਲੱਗਾ ਬੇਟਾ ਇਦਾਂ ਦਾ ਪੈਦਾ ਹੋਇਆ, ਫਿਰ ਘਰ ਛੱਡ ਕੇ ਚਲੇ ਗਏ, ਨਸ਼ਾ ਕਰਨਾ ਸ਼ੁਰੂ ਹੋ ਗਏ।
ਓਹੋ।
ਹੁਣ ਉਹ ਘਰ ਹੀ ਨਹੀਂ ਹੈਗੇ, ਹੁਣ ਪਤਾ ਨਹੀਂ ਉਹਨਾਂ ਦਾ ਕਿੱਥੇ।
ਲੱਭੇ ਨਹੀਂ ਕਦੇ, ਮਿਲੇ ਨਹੀਂ ਕਦੇ। ਠੀਕ ਠਾਕ ਹੈ ਪੁੱਤ? ਆਪਰੇਸ਼ਨ ਹੋਣਾ ਤੇਰਾ? ਕਿਹੜਾ ਟਾਂਕਾ ਖੁੱਲਣਾ ਦਿਖਾ ਤਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੇਰਾ ਨਾਮ ਕੀ ਆ? ਹੈ? ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਗੁਰਦਾਸਪੁਰ ਤੋਂ ਆ ਬੱਚਾ। ਜਦੋਂ ਸਾਡੇ ਕੋਲ ਆਏ ਸੀ ਭੈਣ ਹੁਣੀ ਲੈ ਕੇ ਇਹਨੂੰ, ਬਿਲਕੁਲ ਬਿਲਕੁਲ ਦਿਖਾਈ ਨਹੀਂ ਸੀ ਦਿੰਦਾ ਭੈਣ?
ਨਹੀਂ ਨਹੀਂ, ਹੁਣ ਦਿੰਦਾ ਹੈ, ਪਹਿਲੇ ਨਹੀਂ ਦਿੰਦਾ।
ਪਹਿਲਾਂ ਨਹੀਂ ਸੀ ਦਿੰਦਾ, ਹੁਣ ਦਿਖਣ ਲੱਗ ਗਿਆ। ਤੇ ਹੁਣ ਆਪਰੇਸ਼ਨ ਹੋਇਆ ਸੀ ਡੀਐਮਸੀ ਤੋਂ, ਉਸ ਪਰਮਾਤਮਾ ਦੀ ਕਿਰਪਾ ਨਾਲ ਆਪਰੇਸ਼ਨ ਵੀ ਬਿਲਕੁਲ ਠੀਕ ਹੋ ਗਿਆ। ਅੱਜ ਇਹ ਟਾਂਕਾ ਕਟਾਉਣਾ ਇੱਕ ਆਪਰੇਸ਼ਨ ਦਾ ਛੋਟਾ ਜਿਹਾ ਪਾਰਟ ਹੋਰ ਆ, ਉਹ ਅੱਜ ਹੋਣਾ ਬੱਚੇ ਦਾ ਆਪਰੇਸ਼ਨ। ਅਰਦਾਸ ਕਰਿਓ ਲਖਵਿੰਦਰ ਸਿੰਘ ਦਾ ਇਹ ਆਪਰੇਸ਼ਨ ਵੀ ਸਕਸੈਸਫੁਲ ਹੋਵੇ। ਆਖਾਂ ਪੁੱਤ ਮਾਮੂ ਕਹਿੰਦਾ ਜਦੋਂ ਲਖਵਿੰਦਰ ਦਾ ਲੱਗਦਾ ਜਿਵੇਂ ਰੱਬ ਨੇ ਮਾਮੂ ਕਹਿਤਾ ਹੋਵੇ। ਇਹ ਰੱਬ ਨੇ ਜੀ, ਸਿੱਧੇ ਸੁੱਧੇ ਰੱਬ ਨੇ ਤੁਹਾਡੇ ਘਰਾਂ 'ਚ ਜੰਮੇ। ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਬੱਚੇ ਨੇ, ਬੇਨਤੀ ਹੱਥ ਜੋੜ ਕੇ, ਕਿਤੇ ਰੱਬ ਨੂੰ ਨਾਰਾਜ਼ ਨਾ ਕਰ ਲਿਓ। ਕਹਿੰਦੇ ਨਾ ਵੀ ਦੁਨੀਆ 'ਚ ਕਿਸੇ ਵੀ ਜਗ੍ਹਾ ਤੇ ਕੀਤਾ ਗੁਨਾਹ ਗੁਰੂ ਘਰ 'ਚ, ਮੰਦਿਰ 'ਚ ਜਾ ਕੇ ਬਖਸ਼ਾਇਆ ਜਾ ਸਕਦਾ, ਗਿਰਜਾ 'ਚ ਜਾ ਕੇ ਬਖਸ਼ਾਇਆ, ਦਰਗਾਹ ਤੇ ਜਾ ਕੇ ਬਖਸ਼ਾਇਆ ਜਾ ਸਕਦਾ, ਪਰ ਦਰਗਾਹ ਤੇ, ਗਿਰਜੇ ਤੇ, ਮੰਦਿਰ ਤੇ, ਗੁਰੂ ਘਰ ਦੇ ਵਿੱਚ ਕੀਤਾ ਗੁਨਾਹ ਦੁਨੀਆ ਦੇ ਕਿਸੇ ਕੋਨੇ 'ਚ ਬਖਸ਼ਿਆ ਨਹੀਂ ਜਾ ਸਕਦਾ। ਤੇ ਉਸੇ ਤਰ੍ਹਾਂ ਹੀ ਇਹ ਸਿੱਧੇ ਸੁੱਧੇ ਰੱਬ ਨੇ, ਇਹਨਾਂ ਨਾਲ ਕੀਤਾ ਹੋਇਆ ਦੁਰਾਚਾਰ, ਇਹਨਾਂ ਨਾਲ ਕੀਤੀ ਹੋਈ ਕਰੂਰਤਾ, ਇਹਨਾਂ ਨਾਲ ਕੀਤਾ ਹੋਇਆ ਮਾੜਾ ਵਿਹਾਰ ਕਿਸੇ ਗੁਰੂ ਘਰ 'ਚ, ਕਿਸੇ ਮੰਦਿਰ 'ਚ, ਕਿਸੇ ਗਿਰਜੇ ਘਰ 'ਚ ਬਖਸ਼ਾਇਆ ਨਹੀਂ ਜਾ ਸਕਦਾ। ਸਾਡੀ ਬੇਨਤੀ ਆ, ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ ਕੋਈ ਧੀਆਂ ਪੁੱਤ ਨੇ ਜਾਂ ਕੋਈ ਬਾਪੂ ਬਜ਼ੁਰਗ ਨੇ ਕੋਈ, ਉਹਨਾਂ ਦੀ ਸੇਵਾ ਕਰੋ ਭਰਾ, ਉਹਨਾਂ ਦੀ ਸੰਭਾਲ ਕਰੋ, ਉਹਨਾਂ ਨੂੰ ਪਿਆਰ ਕਰੋ, ਉਹਨਾਂ ਨੂੰ ਮਾਣ ਸਤਿਕਾਰ ਦਿਓ।
ਆਹੋ।
ਉਹ ਵੀ ਜਿਉਣ ਦੇ ਓਨੇ ਹੀ ਹੱਕਦਾਰ ਨੇ ਜਿੰਨੇ ਤੁਸੀਂ ਹੋ। ਇਹ ਕਿਸੇ ਘਿਰਣਤਾ ਦੇ ਪਾਤਰ ਨਹੀਂ ਹੈਗੇ, ਇਹ ਕਿਸੇ ਤਰਸ ਦੇ ਪਾਤਰ ਨਹੀਂ ਹੈਗੇ, ਇਹ ਕੋਈ ਵਿਚਾਰੇ ਨਹੀਂ ਹੈਗੇ। ਸਾਡੇ ਵਾਂਗ ਹੀ, ਸਾਡੇ ਤੋਂ ਵੀ ਹਜ਼ਾਰਾਂ ਦਰਜੇ ਚੰਗੇ ਨੇ, ਕਿਉਂਕਿ ਇਹਨਾਂ ਦੇ ਦਿਲ 'ਚ, ਇਹਨਾਂ ਦੇ ਮਨ 'ਚ, ਇਹਨਾਂ ਦੇ ਦਿਮਾਗ 'ਚ ਕਿਸੇ ਦੇ ਪ੍ਰਤੀ ਨਾ ਤਾਂ ਘਿਰਣਾ, ਨਾ ਪਾਪ ਆ, ਨਾ ਝੂਠ ਆ, ਨਾ ਫਰੇਬ ਆ, ਨਾ ਲਾਲਚ ਆ, ਨਾ ਕਾਮ ਆ, ਨਾ ਕ੍ਰੋਧ ਆ, ਨਾ ਲੋਭ ਆ, ਨਾ ਹੰਕਾਰ ਆ। ਤੇ ਸਾਡੇ ਤੋਂ ਤਾਂ ਕਿੰਨੇ ਸੌ ਦਰਜੇ ਚੰਗੇ ਹੋ ਗਏ ਫਿਰ ਇਹ। ਤੇ ਅਸੀਂ ਇਹਨਾਂ ਤੇ ਕਿਵੇਂ ਕਰੂਰਤਾ ਵਰਤ ਸਕਦੇ ਹਾਂ, ਅਸੀਂ ਕਿਵੇਂ ਇਹਨਾਂ ਨਾਲ ਦੁਰਾਚਾਰ ਕਰ ਸਕਦੇ ਹਾਂ, ਅਸੀਂ ਕਿੱਦਾਂ ਇਹਨਾਂ ਨੂੰ ਮਾੜੇ ਮਾੜੇ ਸ਼ਬਦ ਬੋਲ ਸਕਦੇ ਹਾਂ। ਇਸ ਕਰਕੇ ਇਹਨਾਂ ਦੀ ਸੇਵਾ ਕਰੋ। ਧੰਨਵਾਦ ਆ ਭੈਣ ਦਾ, ਜਿਹਦਾ ਬੇਟਾ ਦਿਨ ਰਾਤ ਸੇਵਾ ਕਰਦੀ ਹੈ ਭੈਣ।
ਆਓ।
ਆਪਣੇ ਦੂਜੇ ਬੱਚਿਆਂ ਤੋਂ ਵੀ ਜ਼ਿਆਦਾ ਇਸ ਬੱਚੇ ਦੀ ਕੇਅਰ ਕਰਦੀ ਹੈ ਭੈਣ। ਠੀਕ ਆ, ਗਰੀਬੀ ਆ ਘਰ 'ਚ, ਪਰ ਗਰੀਬੀ ਸਾਨੂੰ ਪਿਆਰ ਕਰਨ ਤੋਂ ਥੋੜੀ ਰੋਕਦੀ ਹੈ, ਸੇਵਾ ਕਰਨ ਤੋਂ ਥੋੜੀ ਰੋਕਦੀ ਹੈ, ਇੱਜ਼ਤ ਕਰਨ ਤੋਂ ਥੋੜੀ ਰੋਕਦੀ ਹੈ। ਗੁਰਦਾਸਪੁਰ ਜ਼ਿਲ੍ਹੇ ਤੋਂ ਭੈਣ ਇੱਥੇ ਲੈ ਕੇ ਆਈ ਆਪਦੇ ਪੁੱਤ ਨੂੰ। ਜਦੋਂ ਪਹਿਲੀ ਵਾਰੀ ਲੈ ਕੇ ਆਈ ਸੀ ਤੇ ਅੱਜ ਭੈਣੇ ਕਿਵੇਂ ਅੱਗੇ ਨਾਲੋਂ ਕੀ ਫਰਕ? ਜਦੋਂ ਲੈ ਕੇ ਆਈ ਸੀ ਉਦੋਂ ਕੀ ਹੋਇਆ ਸੀ ਇਹਨੂੰ?
ਠੀਕ ਹੈ ਵੀਰ ਜੀ, ਉਹਨੂੰ ਦੌਰੇ ਵੀ ਨਹੀਂ ਪੈਂਦੇ ਇਹਨੂੰ।
ਅੱਛਾ ਜੀ, ਜਦੋਂ ਲੈ ਕੇ ਆਈ ਸੀ ਉਦੋਂ ਦੌਰੇ ਪੈਂਦੇ ਸੀ ਇੱਕ ਤਾਂ, ਹੋਰ ਕੀ ਸੀ?
ਠੀਕ ਆ, ਵਧੀਆ। ਹਾਂਜੀ, ਦੌਰੇ ਪੈਂਦੇ ਸੀ, ਖਿੱਚਦਾ ਬਹੁਤ ਹੀ, ਹੁਣ ਥੋੜਾ ਕੰਟਰੋਲ ਆ।
No.
ਠੀਕ ਆ ਹੁਣ ਥੋੜਾ, ਹੁਣ ਅੱਖਾਂ ਦਾ ਵੀ ਫਰਕ ਆ।
ਠੀਕ ਆ, ਹੋਰ ਅੱਖਾਂ ਦੀ? ਉਦੋਂ ਕੀ ਪ੍ਰੋਬਲਮ ਸੀ?
ਉਦੋਂ ਇਹਨੂੰ ਦਿਖਦਾ ਬਿਲਕੁਲ ਨਹੀਂ, ਹੁਣ ਇਹਨੂੰ ਧੁੱਪ ਛਾਂ ਦਾ ਵੀ ਪਤਾ ਚੱਲਦਾ ਏ, ਕੋਈ ਆਏ ਲਾਗੇ ਉਹਦਾ ਪਤਾ। ਡਾਕਟਰ ਨੂੰ ਬੋਲਿਆ ਕਿ ਪਿੱਛੇ ਲਾਈਟ ਘੱਟ ਆ।
ਤੇ ਖਿੱਚਦਾ ਘੱਟ ਅੱਗੇ ਨਾਲੋਂ ਹੈ।
ਹਾਂਜੀ ਹਾਂਜੀ।
ਲਖਵਿੰਦਰ, ਮੰਮਾ ਕਿੱਥੇ ਆ? ਆ ਜੀ। ਮਾਮੂ ਕਿੱਥੇ? ਮਾਮੂ
ਮਾਮੂ ਕਿੱਥੇ?
ਆ ਜੀ। ਮਾਮੂ। ਕਿੰਨੇ ਭੈਣ ਭਰਾ ਨੇ ਭੈਣੇ?
ਦੋ ਹੀ।
ਦੋ।
ਦੋ।
ਪਾਪਾ ਨਹੀਂ ਹੈਗੇ ਇਹਨਾਂ ਦੇ ਤੇ ਦੋ ਹੀ ਆ।
ਹਾਂ, ਇਹਦਾ ਭਰਾ ਵਾ ਕਿ ਭੈਣ ਆ?
ਪਾਪਾ
ਹੋਰ ਇੱਕ ਭੈਣ ਆ, ਉਹ ਵੱਡੀ ਆ ਤੋਂ?
ਭੈਣ। ਹਾਂਜੀ।
ਪਾਪਾ ਨੂੰ ਕੀ ਹੋ ਗਿਆ ਇਹ?
ਉਹ ਵੀਰੇ ਜਦੋਂ ਇਹ ਹੋਏ ਸੀ ਤੇ ਉਹ ਜਦੋਂ ਪਤਾ ਲੱਗਾ ਬੇਟਾ ਇਦਾਂ ਦਾ ਪੈਦਾ ਹੋਇਆ, ਫਿਰ ਘਰ ਛੱਡ ਕੇ ਚਲੇ ਗਏ, ਨਸ਼ਾ ਕਰਨਾ ਸ਼ੁਰੂ ਹੋ ਗਏ।
ਓਹੋ,
ਹੁਣ ਉਹ ਘਰ ਹੀ ਨਹੀਂ ਹੈਗੇ, ਉਹਨੂੰ ਪਤਾ ਨਹੀਂ ਉਹਨਾਂ ਦਾ ਕਿੱਥੇ ਆ।
ਲੱਭੇ ਨਹੀਂ ਕਦੇ, ਮਿਲੇ ਨਹੀਂ ਕਦੇ।
9 ਸਾਲ ਬਾਅਦ ਆਪਣੇ ਉੱਥੇ ਆਏ ਸੀ ਘਰੇ, ਮੈਂ ਪੇਕੇ ਰਹਿੰਦੀ ਆ।
ਮਾਮੂ ਕਾ ਹੱਟੀ ਦੇ ਦੋ ਮੈਂ ਕਹਾ।
ਕੀ ਕਹਿੰਦਾ?
ਛੁੱਟੀ ਦੇ ਦੋ, ਘਰੇ ਜਾਣਾ।
ਕੋਈ ਨਾ ਮੇਰੀ ਭੈਣ, ਅਸੀਂ ਤੁਹਾਡੇ ਭਰਾ ਬਣ ਸਕੀਏ, ਇਹਨਾਂ ਬੱਚਿਆਂ ਦੇ ਆਪਣੇ ਬਣ ਸਕੀਏ, ਸਾਨੂੰ ਪਰਮਾਤਮਾ ਹਿੰਮਤ ਬਖਸ਼ਣ। ਤੇ ਤੁਸੀਂ ਵੀ ਜ਼ਰੂਰ ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ। ਆਪਣੇ ਤੁਹਾਡੇ ਰਿਸ਼ਤੇਦਾਰੀਆਂ 'ਚ ਹੀ ਨੇ ਇਹ ਲੋਕ, ਤੁਹਾਡੀਆਂ ਜ਼ਿੰਦਗੀਆਂ ਦਾ ਹਿੱਸਾ ਹੀ ਨੇ ਇਹ ਲੋਕ, ਪਰ ਤੁਸੀਂ ਇਹਨਾਂ ਤੋਂ ਮੁੱਖ ਨਾ ਮੋੜੋ, ਇਹਨਾਂ ਦਾ ਸਤਿਕਾਰ ਕਰੋ, ਪਿਆਰ ਕਰੋ, ਸੇਵਾ ਸੰਭਾਲ ਕਰੋ ਇਹਨਾਂ ਦੀ। waheguru ਜੀ ਕਾ ਖਾਲਸਾ, waheguru ਜੀ। ਅਰਦਾਸ ਕਰਿਓ ਅੱਜ ਇਹ ਬੱਚੇ ਦਾ ਆਪਰੇਸ਼ਨ ਹੋਣਾ, ਠੀਕ ਠਾਕ ਹੋ ਕੇ ਚੰਗਾ ਜੀਵਨ ਬਤੀਤ ਕਰੇ।